ਹਾਂਜੀ ਵੀਰ ਜੀ, ਕੀ ਨਾਮ ਜੀ?
ਮੇਰਾ ਵਿਨੋਦ ਸ਼ਰਮਾ ਨਾਂ ਜੀ।
ਕਿੱਥੇ ਰਹਿੰਦੇ ਹੋ?
ਇਹ ਭਾਈ ਉਹਨਾਂ ਦੇ ਘਰ ਲੱਗੇ ਰਹੇ ਨੇ ਜੀ।
ਕਿਹੜੇ ਇਲਾਕੇ?
ਇਹ ਗੁਰਨਾਨਕਪੁਰੇ ਇਲਾਕੇ ਜੀ।
ਤੇ ਕੀ ਗੱਲ ਕੀ ਹੋਈ ਅੱਜ?
ਮੈਂ ਦੁਪਹਿਰੀ ਆਇਆ, ਇੱਕ ਵਜੇ ਆਇਆ ਤੇ ਆ ਕੇ ਮੋਟਰਸਾਈਕਲ ਲਾਇਆ ਤੇ ਧੂੰਆਂ ਚੱਲਦਾ ਪਿਆ ਸੀ ਤੇ ਮੇਰੀ ਜੇਬ 'ਚ ਇਹਨਾਂ ਭਾਈ ਉਹਨਾਂ ਨੇ ਮੈਨੂੰ ਕਾਰਡ ਦਿੱਤਾ ਹੈ।
ਹੂੰ
ਉਸ ਤੋਂ ਬਾਅਦ ਮੈਂ ਕਾਰਡ ਲੱਭਣਾ ਕੋਸ਼ਿਸ਼ ਕੀਤੀ, ਫਿਰ ਮੈਂ ਭਾਈ ਨੂੰ ਫੋਨ ਕੀਤਾ ਤੇ ਭਾਈ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਧੂੰਆਂ ਨਿਕਲਦਾ ਪਿਆ ਉੱਪਰੋਂ ਤੇ ਫਟਾਫਟ ਆ ਜਾਓ।
ਹੂੰ
ਦੁਬਾਰਾ ਮੈਂ ਫੇਰ ਫੋਨ ਕੀਤਾ, ਇਹ ਕਹਿੰਦੇ ਆਪਾਂ ਰਸਤੇ 'ਚ ਗਏ ਹਾਂ, ਆਉਂਦੇ ਪਏ ਹਾਂ।
ਹੂੰ
ਤੇ ਅੰਦਰ ਜਾ ਕੇ ਦੇਖਿਆ ਤੇ ਅੱਗ ਬਹੁਤ ਲੱਗੀ। ਫਿਰ ਭਾਈ ਨਾਲ ਸਾਡੇ ਭਾਈ ਸਾਹਿਬ ਨਾਲ ਹੈਗੇ ਆ, ਉਹਨਾਂ ਨੇ ਪੈਪ ਦਿੱਤੀ। ਫਿਰ ਅਸੀਂ ਤਿੰਨਾਂ ਭਰਾਵਾਂ ਨੇ ਅੰਦਰ ਜਾ ਕੇ ਅ- ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਕਾਫੀ।
ਕਿੰਨੇ ਦਾ ਸਮਾਂ ਸੀ?
ਇੱਕ ਇੱਕ ਸਵਾ ਇੱਕ ਵਜੇ ਦਾ ਹੈਗਾ ਸੀ।
ਹੂੰ ਅੱਗ ਲੱਗਣ ਦਾ ਕਾਰਨ ਲੱਗਿਆ ਪਤਾ ਕਿੱਦਾਂ ਲੱਗਿਆ?
ਹਾਂ, ਇੱਕ ਸਵਾ ਇੱਕ ਵਜੇ ਦਾ ਹੈਗਾ ਸੀ। ਅ, ਉਹ ਕਹਿੰਦੇ ਬਿਜਲੀ ਸਰਕਲ ਨਾਲ ਕੋਈ ਪ੍ਰੋਬਲਮ ਆਈ ਹੈ ਬਿਜਲੀ ਦਾ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਹੋਇਆ, ਚਾਰ ਪੰਜ ਲੱਖ ਦਾ ਨੁਕਸਾਨ ਹੋ ਗਿਆ ਜੀ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ, ਕੀ ਮੰਗ?
ਮੰਗ ਕਰਦੇ ਹਾਂ ਕਿ ਸਾਨੂੰ ਜਿਹੜਾ ਸਾਡਾ ਨੁਕਸਾਨ ਹੋਇਆ ਸਾਡਾ ਪੂਰਾ ਹੋ ਜੇ, ਬਸ ਇਹੋ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ।
ਭਾਜੀ, ਕੀ ਨਾਮ ਜੀ?
ਅਜੇ ਕੁਮਾਰ ਜੀ।
ਅਜੇ ਕੁਮਾਰ ਜੀ, ਕਿੱਥੇ ਰਹਿੰਦੇ ਹੋ ਤੇ ਹੋਇਆ ਕੀ ਇਹਦਾ ਸਾਰਾ ਮਾਮਲਾ?
ਸਰ, ਅਸੀਂ ਗੁਰੂ ਨਾਨਕਪੁਰੇ ਗਲੀ ਨੰਬਰ ਦੋ 'ਚ ਰਹਿੰਦੇ ਹਾਂ, ਹਲਕਾ ਪੱਛਮੀ।
ਹੂੰ। ਹੂੰ
ਤੇ ਸਾਡੇ ਘਰ 'ਚ ਰੋਜ਼ ਦੀ ਤਰ੍ਹਾਂ ਅਸੀਂ ਗਿਆਰਾਂ ਸਾਢੇ ਗਿਆਰਾਂ ਘਰੋਂ ਨਿਕਲਦੇ ਹਾਂ ਤੇ ਅੱਜ ਸ- ਅਸੀਂ ਸਾਢੇ ਗਿਆਰਾਂ ਘਰੋਂ ਨਿਕਲੇ ਕਿਉਂਕਿ ਸਾਡੀ ਗੁੜੀਆ ਦੀ ਛੁੱਟੀ ਸੀ, ਥੋੜ੍ਹੀ ਲੇਟ ਹੋ ਗਏ ਤੇ ਉਹਦੇ ਪੇਰੈਂਟਸ ਮੀਟਿੰਗ ਸੀ।
ਹੂੰ
ਤੇ ਵਾਈਫ ਮੇਰੀ ਦੀ ਬੁਟੀਕ ਆ ਪੁਤਲੀ ਘਰ ਸ਼ਿਮਲਾ ਮਾਰਕੀਟ, ਤੇ ਉਹਨੂੰ ਸ਼ਿਮਲਾ ਮਾਰਕੀਟ ਛੱਡ ਕੇ ਤੇ ਬੇਟਾ ਵੀ ਉਹਦੇ ਨਾਲ ਦੁਕਾਨ ਤੇ ਚਲ ਗਿਆ ਤੇ ਮੈਂ ਗੁੜੀਆ ਦੇ ਸਕੂਲ ਚਲ ਗਿਆ। ਗੁੜੀਆ ਸਕੂਲ ਤੋਂ ਪੇਰੈਂਟਸ ਮੀਟਿੰਗ ਹੋਣ ਤੋਂ ਬਾਅਦ ਮੈਂ ਗੁੜੀਆ ਨੂੰ ਨਾਨਕੇ ਗੋਲਬਾਗ ਛੱਡਣ ਚਲ ਗਿਆ। ਛੱਡਣ ਤੋਂ ਬਾਅਦ ਮੈਨੂੰ ਰਸਤੇ 'ਚ ਫੋਨ ਆਇਆ ਇੱਥੋਂ ਗੁਆਂਢੀ ਪੱਪੂ ਭਾਜੀ ਗੁਆਂਢੀ ਹੈਗੇ, ਉਹਨਾਂ ਨੇ ਪਹਿਲਾਂ ਸਭ ਤੋਂ ਪਹਿਲਾਂ ਇੱਕ ਵੱਜ ਕੇ ਦੋ ਮਿੰਟ 'ਤੇ ਮੈਨੂੰ ਫੋਨ ਆਇਆ ਕਿ ਤੁਹਾਡੇ ਘਰੋਂ ਧੂੰਆਂ ਨਿਕਲਦਾ ਪਿਆ। ਤੇ ਮੈਂ ਫਟਾਫਟ ਹੀ ਉਹ- ਉਹ ਭੱਜਾ ਹੀ ਆਇਆ ਉੱਧਰੋਂ ਕਿ ਕੀ ਗੱਲ ਹੋ ਗਈ ਆ। ਤੇ ਮੇਰੀ ਦੁਕਾਨ ਦੀ ਚਾਬੀ ਜਿਹੜੀ ਘਰ ਦੀ ਚਾਬੀ ਹੁੰਦੀ ਸਾਡੀ ਦੁਕਾਨ 'ਤੇ ਹੁੰਦੀ ਆ ਮੇਰੀ ਵਾਈਫ ਕੋਲ, ਉੱਥੋਂ ਮੈਂ ਚਾਬੀ ਲੈ ਕੇ ਬੇਟਾ ਵੀ ਮੇਰਾ ਉੱਥੇ ਮੇਰੇ ਨਾਲ ਬੈਠ ਕੇ ਆਇਆ। ਤੇ ਉਸ ਤੋਂ ਬਾਅਦ ਫੋਨ 'ਤੇ ਫੋਨ ਆਂਢੀ ਗੁਆਂਢੀਆਂ ਦੇ ਆਉਣੇ ਚਾਲੂ ਹੋ ਗਏ, ਤਿੰਨ ਚਾਰ ਫੋਨ ਆ ਗਏ ਕਿ ਤੁਹਾਡੇ ਘਰ ਅੱਗ ਲੱਗ ਗਈ, ਅੱਗ ਲੱਗ ਗਈ। ਤੇ ਅਸੀਂ ਭੱਜੇ ਹੀ ਆਏ। ਮੈਂ ਮੋਟਰਸਾਈਕਲ ਚਲਾਉਣ ਨਹੀਂ, ਮੈਂ ਕਿਸੇ ਦਾ ਫੋਨ ਨਹੀਂ ਸੁਣਿਆ, ਮੇਰਾ ਬੇਟਾ ਹੀ ਸੁਣਦਾ ਪਿਆ ਸੀ। ਉਸ ਤੋਂ ਬਾਅਦ ਬੇਟੇ ਦੇ ਬੈਠੇ ਬੈਠੇ ਪਿੱਛੋਂ ਫਾਇਰ ਬ੍ਰਿਗੇਡਾਂ ਨੂੰ ਵੀ ਫੋਨ ਫਾਨ ਕਰਨ ਲੱਗ ਪਿਆ ਪਿੱਛੋਂ ਹੀ। ਤੇ ਇਸ ਕਰਕੇ ਜਦੋਂ ਘਰ ਬੂਹਾ ਖੋਲ੍ਹਿਆ ਵਾ ਤੇ ਅੱਗ ਨੂੰ ਪੂਰੀ ਅੱ- ਅੱਗੇ ਤੱਕ ਸੇਕਾ ਆਇਆ ਹੋਇਆ ਸੀ। ਤੇ ਫਟਾਫਟ ਹੀ ਅਸੀਂ ਪਹਿਲਾਂ ਅੰਦਰ ਜਦੋਂ ਗਏ ਤੇ ਪਹਿਲਾਂ ਸਿਲੰਡਰ ਸਿਲੰਡਰ ਕੱਢੇ, ਪਾਣੀ ਵਾਲੇ ਪੋਚੇ ਪੂਚੇ ਮਾਰ ਕੇ ਪੂਰੇ ਗਿੱਲਾ ਪੋਚਾ ਕਰਕੇ ਪ- ਸਿਲੰਡਰ ਬਾਹਰ ਕੱਢੇ ਕਿਉਂਕਿ ਅੱਗ ਸਿਲੰਡਰ ਨਾਲ ਫੜ ਲੈਂਦੇ। ਫਿਰ ਗੁਆਂਢੀਆਂ ਨੇ ਮੇਰੇ ਬੱਤੀ ਕੱਟੀ ਪੌੜੀ ਲਾ ਕੇ ਫਟਾਫਟ ਬੱਤੀ ਨੂੰ ਕੱਢ ਕੇ ਉਸ ਤੋਂ ਬਾਅਦ ਫਿਰ ਪਾਣੀ ਸਹੀ ਸਾਰਾ ਪਾਇਆ। ਪਾਣੀ ਪਾਉਣ ਦੇ ਬਾਵਜੂਦ ਵੀ ਉਹ ਸੇਕਾ ਹਟਿਆ ਨਹੀਂ, ਆਪਾਂ ਘੰਟਾ ਪਾਣੀ ਪਾਉਂਦੇ ਰਹੇ। ਤੇ ਉੱਤੋਂ ਫਾਇਰ ਬ੍ਰਿਗੇਡ ਥੋੜ੍ਹੀ ਲੇਟ ਆਈ ਸੀ ਗੱਡੀਆਂ।
ਤੇ ਉਹ ਆਈ ਪਾਣੀ ਬ- ਅੱਗ ਤੇ ਥੋੜ੍ਹੀ ਬੁਝਾ ਤੀ, ਫਿਰ ਵੀ ਸੇਕਾ ਬਹੁਤ ਹੈਗਾ ਸੀ, ਜਿਹਦੇ ਨਾਲ ਸਾਡਾ ਜਿਹਦੇ ਨਾਲ ਸਰ ਸਾਡਾ ਮੰਦਰ ਵੀ ਪੂਰਾ ਸੜ ਗਿਆ, ਪੈਨਲ ਸੜ ਗਏ ਆ, ਲੱਕੜ ਦਾ ਫਰਨੀਚਰ ਹੀ ਸਾਰਾ ਸੜ ਗਿਆ ਤੇ ਏਸੀ ਸੜ ਗਿਆ, ਇੱਕ ਡੇਢ ਟਨ ਦਾ ਏਸੀ ਉਹ ਸੜ ਗਿਆ, ਐਲ ਸੀ ਡੀ ਹੈਗੀ ਆਪਣੀ ਸੋਨੀ ਕੰਪਨੀ ਦੀ, ਉਹ ਵੀ ਸੜ ਗਈ ਆ, ਜਿਹਦੇ ਵਿੱਚ ਹੋਰ ਵੀ ਇਲੈਕਟ੍ਰੋਨਿਕ ਸਮਾਨ ਸੀ, ਸਾਡਾ ਇਨਵੇਟਰ ਸੀ ਉਹ ਵੀ ਸੜ ਗਿਆ ਤੇ ਹੋਰ ਪ੍ਰੈਸਾਂ ਪੁਰਸਾਂ ਜੋ ਵੀ ਸਮਾਨ ਬੱਚਿਆਂ ਦੇ ਸ- ਸਰਕਾਰੀ ਸਰਟੀਫਿਕੇਟ ਵਗੈਰਾ ਸੀ, ਸਾਡੇ ਦਾ ਸਰਕਾਰੀ ਡਾਕੂਮੈਂਟ ਸੀ, ਜੋ ਵੀ ਅਲਮਾਰੀਆਂ 'ਚ ਕੱਪੜੇ ਸੀ, ਉਹ ਸਭ ਕੁਝ ਸੜ ਗਿਆ।
ਨੁਕਸਾਨ ਕਿੰਨਾ ਕੁ ਹੋ ਗਿਆ?
ਮਤਲਬ ਤੁਸੀਂ ਲਾ ਲਓ ਕਿ ਚਾਰ ਪੰਜ ਲੱਖ ਦਾ ਨੁਕਸਾਨ ਹੋ ਗਿਆ।
ਅੱਗ ਲੱਗਣ ਦਾ ਕਾਰਨ ਕੀ ਹੈ?
ਸਰ, ਅੱਗ ਲੱਗਣ ਦਾ ਇਹੀ ਆ ਕਿ ਜਿਹੜੇ ਟਰਾਂਸਫਾਰਮਰ ਬਾਹਰ ਲੱਗੇ, ਸ਼ੋਰਟ ਸਰਕਟ, ਕਦੀ ਬੱਤੀ ਆਉਂਦੀ ਕਦੀ ਜਾਂਦੀ ਆ, ਉਹਦੇ ਨਾਲ ਸ਼ੋਰਟ ਸਰਕਟ ਹੋ ਗਿਆ। ਅਸੀਂ ਤਾਂ ਰੋਜ਼ ਆਪਣਾ ਘਰ ਨੂੰ ਜਾਂਦੇ ਹਾਂ, ਰੋਜ਼ ਦੀ ਤਰ੍ਹਾਂ ਹੀ ਜਾਂਦੇ ਹਾਂ, ਮਗਰ ਸਾਨੂੰ ਕੀ ਪਤਾ ਸੀ ਅੱਜ ਸਾਡੇ ਘਰ 'ਚ ਕਾਲ ਬਣ ਜਾਣਾ।
ਕਿੰਨੀ ਕੁ ਮਿਹਨਤ ਨਾਲ ਕਰਕੇ ਘਰ ਬਣਾਇਆ?
ਬਿਲਕੁਲ ਸਰ, ਅਸੀਂ ਤਾਂ ਹਰ ਕੋਈ ਆਪਣਾ ਬੰਦਾ ਮਿਹਨਤ ਨਾਲ ਹੀ ਬਣਾਉਂਦਾ। ਸਾਡੇ ਫਾਦਰ ਸਾਹਿਬ ਤਾਂ ਦੋ ਹਜ਼ਾਰ ਤਿੰਨ 'ਚ ਡੈਥ ਹੀ ਹੋ ਗਈ ਸੀ। ਉਸ ਤੋਂ ਬਾਅਦ ਅਸੀਂ ਆਪਣੇ ਰੇਲਵੇ ਕਲੋਨੀ 'ਚ ਰਹਿੰਦੇ। ਉਸ ਤੋਂ ਬਾਅਦ ਦੋ ਹਜ਼ਾਰ ਅੱਠ 'ਚ ਤੇ ਇਹਨੂੰ ਆਪਾਂ ਬਣਾਇਆ ਸੀ ਤੇ ਬੈਂਕਾਂ ਤੋਂ ਲੋਨ ਲੋਨ ਲੈ ਕੇ ਬਣਾਇਆ ਤੇ ਅੱਜ ਮਸਾਂ ਹੀ ਜਦੋਂ ਲੈ ਕਿਸ਼ਤਾਂ ਲੱਥੀਆਂ ਤੇ ਅੱਜ ਸਾਡਾ ਘਰ ਮਤਲਬ ਇਸ ਤਰ੍ਹਾਂ ਅੱਗ ਲੱਗ ਗਈ, ਸਾਰੇ ਨੁਕਸਾਨ ਹੋ ਗਿਆ।
ਕੀ ਮੰਗ ਕਰਦੇ ਸਰਕਾਰ ਨੂੰ?
ਮੰਗ ਸਰਕਾਰ ਤੋਂ ਇਹੀ ਹੈ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਜਿਹਨਾਂ ਨਾਲ ਕੋਈ ਹਾਦਸਾ ਇਸ ਤਰ੍ਹਾਂ ਹੁੰਦਾ ਆ, ਉਹਦੀ ਮਦਦ ਕਰਨੀ ਚਾਹੀਦੀ ਆ। ਬਾਕੀ ਅਸੀਂ ਮੰਗਦੇ ਤਾਂ ਕੁਛ ਨਹੀਂ ਆ, ਬਾਕੀ ਜੋ ਵੀ ਆ ਸਰਕਾਰ ਨੂੰ ਠੀਕ ਲੱਗਦਾ ਆ, ਜੋ ਵੀ ਆ ਜਿਹੜਾ ਸਾਡਾ ਨੁਕਸਾਨ ਆ ਉਹਦੀ ਭਰਪਾ- ਭਰਪਾਈ ਕਰਾਈ ਜਾਵੇ।
ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਸੀ ਮੌਕੇ ਤੇ?
ਪ੍ਰਸ਼ਾਸਨ ਅਧਿਕਾਰੀ ਜੀ, ਪ- ਅਹ ਪੁਲਿਸ ਵਾਲੇ ਆਏ ਸੀ ਕੋਟ ਖਾਲਸਾ ਤੋਂ ਇੰਚਾਰਜ, ਉਹਨਾਂ ਨੇ ਅ, ਆਪਣੇ ਅਸ਼ਵਨੀ ਕੁਮਾਰ ਜੀ, ਉਹਨਾਂ ਨੇ ਇੰਚਾਰਜ ਭੇਜਿਆ ਸੀ ਹੰਸਰਾਜ ਜੀ, ਉਹ ਵੇਖ ਕੇ ਮੌਕੇ 'ਤੇ। ਫਿਰ ਪਟਵਾਰੀ ਸਾਹਿਬ ਆਏ ਸਾਡੇ ਗੁਰੂ ਨਾਨਕਪੁਰ ਦੇ ਰਵੀ ਜੀ। ਉਸ ਤੋਂ ਬਾਅਦ ਆਪਣਾ ਫਾਇਰ ਬ੍ਰਿਗੇਡ ਦੀ ਗੱਡੀਆਂ ਆਈਆਂ ਸੀ, ਜਿਹੜੇ ਸਰਕਾਰੀ ਦੋ ਗੱਡੀਆਂ ਲੈ ਕੇ ਆਏ, ਪੈਪਾਂ ਲੰਬੀਆਂ ਲੰਬੀਆਂ ਲੈ ਕੇ ਉਹਨਾਂ ਨੇ ਅੱਗ ਬੁਝਾਈ ਆ। ਉਸ ਤੋਂ ਬਾਅਦ ਮੀਡੀਆ ਵਾਲੇ ਭਰਾ ਆਏ ਸੀ, ਜਿਨ੍ਹਾਂ ਨੇ ਪੂਰਾ ਸਾਥ ਦਿੱਤਾ। ਤੇ ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਜਿਹੜਾ ਵੀ ਸਾਡਾ ਨੁਕਸਾਨ ਹੋਇਆ ਤੇ ਜ਼ਰੂਰ ਇਹਦਾ ਸਾਡੀ ਮਦਦ ਕੀਤੀ ਜਾਵੇ।